ਇੰਨੀ ਜ਼ਿਆਦਾ ਗਰਮੀ ਦੇ ਵਿੱਚ ਰੋਟੀ ਬਣਾਉਣ ਨੂੰ ਵੀ ਕਿਸੇ ਦਾ ਮਨ ਨਹੀਂ ਕਰਦਾ, ਪਰ ਅੱਜ ਆਪਾਂ ਬਿਨਾਂ ਅੱਗ ਬਾਲੇ ਨਾ ਬਹੁਤ ਜ਼ਿਆਦਾ ਟੇਸਟੀ ਇਹ ਮਠਿਆਈ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਘੱਟ ਬਜਟ ਦੇ ਵਿੱਚ ਇਹ ਤਿਆਰ ਹੋ ਜੂਗੀ। ਨਾ ਤਾਂ ਆਪਾਂ ਨੂੰ ਖੋਏ ਦੀ ਜ਼ਰੂਰਤ ਹੈ, ਨਾ ਆਪਾਂ ਨੂੰ ਦੁੱਧ ਦੀ ਜ਼ਰੂਰਤ ਹੈ, ਤੇ ਕੋਈ ਵੀ ਸਮਾਨ ਹੈ ਜਿਹੜਾ ਇਹੋ ਜਿਹਾ ਨਹੀਂ ਹੈਗਾ ਵੀ ਜਿਹੜਾ ਬਾਹਲਾ ਮਹਿੰਗਾ ਆਊਗਾ। ਜੋ ਘਰ ਦੇ ਵਿੱਚ ਅਵੇਲੇਬਲ ਹੁੰਦੀਆਂ ਨਾ ਚੀਜ਼ਾਂ, ਉਹਦੇ ਨਾਲ ਹੀ ਆਪਾਂ ਤਿਆਰ ਕਰਾਂਗੇ। ਇਹਨੂੰ ਦੇਖ ਕੇ ਤੁਸੀਂ ਖਾਧੇ ਬਿਨਾਂ ਰਹਿ ਹੀ ਨਹੀਂ ਪਾਉਣਾ, ਇਹ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਯਕੀਨ ਮੰਨਿਓ, ਇੱਕ ਵਾਰੀ ਮੇਰੇ ਕਹਿਣ ਤੇ ਤੁਸੀਂ ਇਹ ਰੈਸਪੀ ਜ਼ਰੂਰ ਟਰਾਈ ਕਰਨੀ ਹੈ। ਤੇ ਚਲੋ ਜੀ, ਫਿਰ ਆਪਾਂ ਇਹ ਬਣਾਉਣੀ ਸਿੱਖਦੇ ਹਾਂ ਵੀ ਅੱਜ ਆਪਾਂ ਇਹ ਕੀ ਰੈਸਪੀ ਕਿਸ ਕਿਸ ਸਮਾਨ ਦੇ ਨਾਲ ਤਿਆਰ ਕਰ ਰਹੇ ਹਾਂ ਜੋ ਇੰਨੀ ਸਵਾਦ ਬਣਦੀ ਹੈ।
ਤਕਦੀਰ, ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ ਉੱਧਰ, ਫੇਰ ਖਾਲੀ ਉੱਧਰ ਦੇਖੀ, ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਬਿਨਾਂ ਅੱਗ ਬਾਲੇ ਬਹੁਤ ਹੀ ਟੇਸਟੀ ਜਿਹੀ ਮਠਿਆਈ ਬਣਾ ਕੇ ਤਿਆਰ ਕਰਾਂਗੇ। ਗਰਮੀ ਦੇ ਵਿੱਚ ਕਿਸੇ ਦਾ ਵੀ ਮਨ ਨਹੀਂ ਕਰਦਾ ਵੀ ਆਪਾਂ ਕਿਚਨ ਦੇ ਵਿੱਚ ਜਾ ਕੇ ਕੋਈ ਰੈਸਪੀ ਬਣਾ ਕੇ ਖਾਈਏ, ਕਿਉਂਕਿ ਗਰਮੀ ਇੰਨੀ ਆ। ਸੋ ਬਿਨਾਂ ਅੱਗ ਬਾਲੇ ਆਪਾਂ ਇਹ ਮਠਿਆਈ ਹੈ ਜਿਹੜੀ ਝਟਪਟ ਬਣਾ ਲਾਂਗੇ। ਘਰੇ ਅਚਾਨਕ ਮਹਿਮਾਨ ਆ ਜਾਣ, ਫਿਰ ਵੀ ਤੁਸੀਂ ਬਣਾ ਕੇ ਜਿਹੜਾ ਉਹਨਾਂ ਨੂੰ ਸਰਵ ਕਰ ਸਕਦੇ ਹੋ। ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਚਲੋ ਜੀ, ਇਹਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਵੀ ਕਿਸ ਤਰੀਕੇ ਨਾਲ ਤਿਆਰ ਕਰਨੀ ਹੈ ਤੇ ਕਿੰਨਾ ਕਿੰਨਾ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਹੈ। ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ।
ਇੱਥੇ ਜੀ ਆਪਣੇ ਕੋਲੇ ਹੈਗਾ ਇੱਕ ਖੁੱਲ੍ਹਾ ਬਰਤਨ ਤੇ ਆਪਾਂ ਅੱਗ ਨਹੀਂ ਬਾਲ ਰਹੇ, ਆਪਾਂ ਗੈਸ ਬਿਲਕੁਲ ਨਹੀਂ ਚਲਾ ਰਹੇ। ਤਾਂ ਆਪਾਂ ਜਿਹੜੀ ਚਾਸ਼ਨੀ ਹੈ ਨਾ, ਉਹ ਝਟਪਟ ਤਿਆਰ ਕਰਾਂਗੇ। ਉਹਦੇ ਲਈ ਆਪਣੇ ਕੋਲੇ ਹੈਗੀ ਹੈ ਖੰਡ। ਕਿਸੇ ਵੀ ਕੌਲੀ ਜਾਂ ਕੱਪ ਦੇ ਨਾਲ ਤੁਸੀਂ ਇਸ ਤਰੀਕੇ ਨਾਲ ਨਾਪ ਲਿਓ। 1 ਕੱਪ ਆਪਣੇ ਕੋਲੇ ਖੰਡ ਦਾ, ਇਹਦੇ ਵਿੱਚ ਅੱਧਾ ਕੱਪ ਪਾਣੀ ਦਾ ਐਡ ਕਰਾਂਗੇ। ਦੋ ਕੁ ਚੁਟਕੀਆਂ ਆਪਾਂ ਕਲਰ ਦੀਆਂ ਐਡ ਕਰ ਦਿਆਂਗੇ। ਬਿਲਕੁਲ ਆਪਸ਼ਨਲ ਹੈ ਕਲਰ, ਇਹਦੇ ਨਾਲ ਮਠਿਆਈ ਦੇਖਣ 'ਚ ਬਹੁਤ ਸੋਹਣੀ ਲੱਗਦੀ ਹੈ। ਜੇ ਤੁਸੀਂ ਐਡ ਕਰਨਾ ਹੋਇਆ ਐਡ ਕਰ ਸਕਦੇ ਹੋ, ਜਾਂ ਕੋਈ ਹੋਰ ਕਲਰ ਐਡ ਕਰਨਾ ਹੋਇਆ ਉਹ ਵੀ ਐਡ ਕਰ ਸਕਦੇ ਹੋ। ਮੈਂ ਇੱਥੇ ਯੈਲੋ ਫੂਡ ਕਲਰ ਐਡ ਕੀਤਾ। ਤੇ ਹੁਣ ਆਪਾਂ ਵਿਸਕਰ ਦੀ ਮਦਦ ਨਾਲ ਚੰਗੇ ਤਰੀਕੇ ਨਾਲ ਖੰਡ ਨੂੰ ਮਿਕਸ ਕਰ ਲਾਂਗੇ, ਕਿਉਂਕਿ ਆਪਾਂ ਅੱਗ ਨਹੀਂ ਬਾਲ ਰਹੇ, ਤਾਂ ਆਪਾਂ ਜਿਹੜੀ ਖੰਡ ਆ ਉਹ ਚੰਗੇ ਤਰੀਕੇ ਨਾਲ ਮਿਕਸ ਕਰ ਲੈਣੀ ਹੈ ਵੀ ਇਹਦੀ ਵਧੀਆ ਇੱਕ ਚਾਸ਼ਨੀ ਤਿਆਰ ਹੋ ਜੇ। ਤੇ ਹੁਣ ਜੀ ਇਸ ਤਰੀਕੇ ਨਾਲ ਆਪਾਂ ਇਹ ਚਾਸ਼ਨੀ ਹੈ ਜਿਹੜੀ ਤਿਆਰ ਕਰ ਲਈ। ਇੱਥੇ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਦਾਣੇਦਾਰ ਖੰਡ ਹੀ ਵਰਤਣੀ ਹੈ, ਜੇ ਤੁਹਾਡੇ ਕੋਲੇ ਸਮਾਂ ਘੱਟ ਹੈ ਤੁਸੀਂ ਪੀਸੀ ਹੋਈ ਖੰਡ ਵੀ ਵਰਤ ਸਕਦੇ ਹੋ ਜਾਂ ਦਾਣੇਦਾਰ ਖੰਡ ਨੂੰ ਮਿਕਸੀ ਵਾਲੇ ਜੱਗ ਦੇ ਵਿੱਚ ਮਿਕਸ ਕਰ ਲਿਓ। ਬਿਲਕੁਲ ਆਇਲ ਦੀ ਤਰ੍ਹਾਂ ਇਹ ਮਹਿਸੂਸ ਹੋ ਰਹੀ ਹੈ ਤੇ ਹਲਕੀ ਜਿਹੀ ਤਾਰ ਬਣ ਰਹੀ ਹੈ, ਬਿਲਕੁਲ ਤਿਆਰ ਹੈ। ਹੁਣ ਇਹਨੂੰ ਆਪਾਂ ਰੱਖ ਦਿੰਨੇ ਹਾਂ ਜੀ ਸਾਈਡ ਤੇ। ਇੱਧਰ ਆਪਣੇ ਕੋਲੇ ਹੈਗੀ ਹੈ ਮਲਾਈ। ਜਿਵੇਂ ਆਪਾਂ ਦੁੱਧ ਨੂੰ ਉਬਾਲਾ ਦੇ ਕੇ ਫਰਿੱਜ 'ਚ ਰੱਖ ਦਿੰਨੇ ਹਾਂ, ਉਹਦੇ ਉੱਪਰ ਮਲਾਈ ਆ ਜਾਂਦੀ ਹੈ। ਮੇਰੇ ਕੋਲੇ 2 ਦਿਨਾਂ ਦੀ ਮਲਾਈ ਆ, ਜ਼ਿਆਦਾ ਖੱਟੀ ਨਾ ਹੋਵੇ ਮਲਾਈ, ਯਾਨੀ ਕਿ ਜ਼ਿਆਦਾ ਦਿਨਾਂ ਦੀ ਨਾ ਹੋਵੇ। ਤੇ ਇਹਦੇ ਵਿੱਚ ਮੈਂ 2 ਚਮਚੇ ਇਹ ਫੁੱਲ ਭਰ ਕੇ ਮਲਾਈ ਦੇ ਐਡ ਕਰੂੰਗੀ। ਤੁਸੀਂ ਦੇਖ ਸਕਦੇ ਹੋ ਵੀ 2 ਕੁ ਚਮਚ ਮਲਾਈ ਦੇ ਨਾਲ ਹੀ ਬਹੁਤ ਜ਼ਿਆਦਾ ਇਹ ਰੈਸਪੀ ਬਣ ਕੇ ਤਿਆਰ ਹੋ ਜੂਗੀ। ਤੇ ਮਲਾਈ ਹੈ ਜਿਹੜੀ ਉਹ ਫਰਿੱਜ ਦੇ ਵਿੱਚ ਰੱਖੀ ਹੋਈ ਸੀ, ਹਲਕਾ ਜਿਹਾ ਆਪਾਂ ਇਹਨੂੰ ਮਿਕਸ ਕਰ ਲਾਂਗੇ। ਇੱਥੇ ਤੁਸੀਂ ਫਰੈਸ਼ ਕਰੀਮ ਵੀ ਵਰਤ ਸਕਦੇ ਹੋ, ਜੋ ਕਿ ਆਸਾਨੀ ਨਾਲ ਮਾਰਕੀਟ 'ਚੋਂ ਮਿਲ ਜਾਂਦੀ ਆ। ਅੱਧਾ ਕੱਪ ਹੈ ਜਿਹੜਾ ਆਪਾਂ ਮਿਲਕ ਪਾਊਡਰ ਦਾ ਐਡ ਕਰ ਦਿਆਂਗੇ, ਇਹ ਵੀ ਮਾਰਕੀਟ 'ਚੋਂ ਆਸਾਨੀ ਨਾਲ ਮਿਲ ਜਾਂਦਾ। ਥੋੜ੍ਹੇ ਜਿਹੇ ਡਰਾਈ ਫਰੂਟ, ਜਿਵੇਂ ਕਿ ਥੋੜ੍ਹੇ ਜਿਹੇ ਬਦਾਮ, ਥੋੜ੍ਹੇ ਜਿਹੇ ਕਾਜੂ ਐਡ ਕਰ ਦਿਆਂਗੇ। ਬਿਲਕੁਲ ਆਪਸ਼ਨਲ ਹੈ, ਜੇ ਤੁਹਾਡੇ ਕੋਲੇ ਹੋਏ ਜਾਂ ਤੁਸੀਂ ਐਡ ਕਰਨੇ ਹੋਏ ਤਾਂ ਐਡ ਕਰ ਦਿਓ। 1 ਚਮਚ ਪੀਸੀ ਹੋਈ ਖੰਡ ਦਾ ਵੀ ਐਡ ਕਰ ਸਕਦੇ ਹੋ। ਮੈਂ ਦਾਣੇਦਾਰ ਖੰਡ ਐਡ ਕਰਤੀ ਹੈ ਤੇ ਇਹਨੂੰ ਮਿਕਸ ਕਰ ਲਾਂਗੇ।
ਆਪਾਂ ਖੰਡ ਘੱਟ ਇਸ ਕਰਕੇ ਐਡ ਕੀਤੀ ਹੈ ਕਿਉਂਕਿ ਇਹਦੇ ਵਿੱਚ ਮਿਲਕ ਪਾਊਡਰ ਦੇ ਵਿੱਚ ਪਹਿਲੇ ਮਿੱਠਾ ਹੁੰਦਾ, ਇਸ ਕਰਕੇ ਆਪਾਂ ਨੂੰ ਜਿੰਨੇ ਕੁ ਮਿੱਠੇ ਦੀ ਜ਼ਰੂਰਤ ਸੀ ਉਨੀ ਖੰਡ ਆਪਾਂ ਐਡ ਕੀਤੀ ਹੈ। ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਦਿਆਂਗੇ ਤੇ ਇਨਸਟੈਂਟ ਮਾਵਾ ਆਪਣੇ ਕੋਲੇ ਬਣ ਕੇ ਤਿਆਰ ਹੋ ਗਿਆ। ਤੇ ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਫਲੇਵਰ ਦੇ ਲਈ ਆਪਾਂ ਇਲਾਇਚੀ ਪਾਊਡਰ ਐਡ ਕਰ ਦਿਆਂਗੇ ਤੇ ਇਹਨੂੰ ਵੀ ਆਪਾਂ ਮਿਕਸ ਕਰ ਦਿਆਂਗੇ। ਤੇ ਲਓ ਜੀ, ਬਿਨਾਂ ਗੈਸ ਬਾਲੇ ਝਟਪਟ ਹੈ ਜਿਹੜਾ ਆਪਣੇ ਕੋਲ ਇਹ ਮਾਵਾ ਬਣ ਕੇ ਤਿਆਰ ਹੋ ਗਿਆ ਬਹੁਤ ਹੀ ਘੱਟ ਖਰਚ ਦੇ ਵਿੱਚ। ਇਹਨੂੰ ਆਪਾਂ ਰੱਖ ਦਿਆਂਗੇ ਫਰਿੱਜ ਦੇ ਵਿੱਚ 10-15 ਮਿੰਟ, ਜਾਂ ਤਾਂ ਫਰਿੱਜ 'ਚ ਰੱਖ ਦਿਓ ਜਾਂ ਫਰੀਜ਼ਰ ਦੇ ਵਿੱਚ ਜਿਹੜਾ 5 ਮਿੰਟ ਰੱਖ ਦਿਓ ਵੀ ਵਧੀਆ ਸੈੱਟ ਹੋ ਜੇ, ਕਿਉਂਕਿ ਗਰਮੀ ਹੈ, ਮਲਾਈ ਹੈ ਥੋੜ੍ਹੀ ਜਿਹੀ ਮੈਲਟ ਹੋ ਜੂਗੀ। ਹੁਣ ਇੱਧਰ ਆਪਣੇ ਕੋਲੇ ਹੈਗੇ ਜੀ ਬ੍ਰੈਡ। ਬ੍ਰੈਡ ਆ ਜਿਹੜੇ ਬਿਲਕੁਲ ਫਰੈਸ਼ ਹੋਣੇ ਚਾਹੀਦੇ, ਯਾਨੀ ਕਿ ਜ਼ਿਆਦਾ ਦਿਨਾਂ ਦੇ ਪੁਰਾਣੇ ਨਹੀਂ ਹੋਣੇ ਚਾਹੀਦੇ, ਬੇਹੇ ਨਹੀਂ ਹੋਣੇ ਚਾਹੀਦੇ, ਫਿਰ ਉਹਦੇ ਵਿੱਚ ਥੋੜ੍ਹਾ ਜਿਹਾ ਖੱਟਾ ਟੇਸਟ ਆਊਗਾ। ਤੇ ਹੁਣ ਆਪਾਂ ਨੂੰ ਇੱਥੇ ਇੱਕ ਬ੍ਰੈਡ ਚਾਹੀਦਾ ਸਭ ਤੋਂ ਪਹਿਲਾਂ, ਤੇ ਉਹਦੀ ਆਪਾਂ ਕਟਿੰਗ ਕਰਾਂਗੇ। ਤੇ ਸਭ ਤੋਂ ਪਹਿਲਾਂ ਮੈਂ ਸੋਚਿਆ ਸੀਗਾ ਵੀ ਇਸ ਢੱਕਣ ਦੇ ਨਾਲ ਮੈਂ ਕਟਿੰਗ ਕਰ ਲਾਂ, ਪਰ ਇਹਦੇ ਨਾਲ ਬਹੁਤ ਛੋਟੇ ਬ੍ਰੈਡ ਕੱਟੇ ਗਏ। ਤੁਸੀਂ ਜਿੰਨੇ ਜਿੰਨੇ ਸਾਈਜ਼ ਦੀ ਇਹ ਰੈਸਪੀ ਬਣਾਉਣੀ ਹੋਈ ਜਾਂ ਜਿਸ ਵੀ ਪਲੇਟ ਦੇ ਵਿੱਚ ਸਰਵ ਕਰਨਾ ਹੋਇਆ ਨਾ, ਉਸ ਤਰੀਕੇ ਨਾਲ ਕੱਟ ਲਿਓ। ਇੱਕ ਬ੍ਰੈਡ ਮੈਂ ਇਸ ਢੱਕਣ ਦੇ ਨਾਲ ਕੱਟਿਆ ਸੀ, ਪਰ ਇਹ ਬਹੁਤ ਛੋਟਾ ਸੀ। ਦੇਖੋ, ਕਿਨਾਰੀਆਂ ਨੂੰ ਆਪਾਂ ਫਿਨਿਸ਼ਿੰਗ ਦੇ ਦਿਆਂਗੇ। ਫਿਰ ਬਾਅਦ ਵਿੱਚ ਮੈਂ ਸੋਚਿਆ ਵੀ ਗਲਾਸ ਦੀ ਮਦਦ ਨਾਲ ਕੱਟ ਲੈਂਦੀ ਹਾਂ। ਸੋ ਸਾਰੇ ਬ੍ਰੈਡ ਆ ਜਿਹੜੇ ਮੈਂ ਇਸ ਗਲਾਸ ਦੀ ਮਦਦ ਨਾਲ ਕੱਟ ਕੇ ਤਿਆਰ ਕਰ ਲਏ। ਕਿਸੇ ਵੀ ਗਲਾਸ ਜਾਂ ਤਿੱਖੀਆਂ ਕਿਨਾਰੀਆਂ ਵਾਲੀ ਕੌਲੀ ਦੇ ਨਾਲ ਤੁਸੀਂ ਇਹਨਾਂ ਦੀ ਕਟਿੰਗ ਕਰ ਲਿਓ। ਜਿਹੜੀਆਂ ਇਹ ਕਿਨਾਰੀਆਂ ਨਾ, ਇਹਨਾਂ ਨੂੰ ਵੇਸਟ ਨਹੀਂ ਕਰਨਾ ਆਪਾਂ। ਇਹਦੇ ਨਾਲ ਬਹੁਤ ਤਰ੍ਹਾਂ ਦੇ ਆਪਾਂ ਆਈਸਕ੍ਰੀਮ, ਕੁਲਫੀ ਬਣਾ ਸਕਦੇ ਹਾਂ, ਸਨੈਕਸ ਬਣਾ ਸਕਦੇ ਹਾਂ। ਸੋ ਇਹਨੂੰ ਆਪਾਂ ਵੇਸਟ ਨਹੀਂ ਕਰਾਂਗੇ। ਤੇ ਲਓ ਜੀ, ਇਹ ਸਾਰੇ ਬ੍ਰੈਡਾਂ ਦੀ ਕਟਿੰਗ ਕਰ ਲਈ। ਇਹ ਆਪਣੇ ਕੋਲੇ 5 ਹੈ ਜਿਹੜੇ ਇਹ ਪੀਸ ਬਣ ਕੇ ਤਿਆਰ ਹੋ ਗਏ। ਟੋਟਲ ਆਪਣੇ ਕੋਲੇ 10 ਬ੍ਰੈਡ ਸੀਗੇ ਤੇ ਇਹ ਤੋਂ 5 ਪੀਸ ਬਣ ਗਏ ਆ। ਹੁਣ ਇੱਧਰ ਆਪਣੇ ਕੋਲੇ ਜਿਹੜਾ ਇਹ ਫਰਿੱਜ 'ਚ ਰੱਖਿਆ ਸੀ ਆਪਾਂ ਮਾਵਾ ਤਿਆਰ ਕਰਕੇ, ਇਹ ਵੀ ਬਿਲਕੁਲ ਤਿਆਰ ਹੈ। ਹੁਣ ਆਪਾਂ ਇਸ ਰੈਸਪੀ ਨੂੰ ਬਣਾਉਣਾ ਸਟਾਰਟ ਕਰਦੇ ਹਾਂ। ਦੇਖੋ, 2 ਪੀਸ ਚਾਹੀਦੇ ਆ ਆਪਾਂ ਨੂੰ। ਇੱਕ ਪੀਸ ਦੇ ਉੱਪਰ ਆਪਾਂ ਇਸ ਤਰੀਕੇ ਨਾਲ ਇਹ ਮਾਵਾ ਜਿਹੜਾ ਲਗਾ ਦਿਆਂਗੇ ਚੰਗੇ ਤਰੀਕੇ ਨਾਲ। ਸਟੀਲ ਦੇ ਚਮਚ ਨਾਲ ਆਪਾਂ ਵਧੀਆ ਇਹਨੂੰ ਦੇਖੋ ਇਸ ਤਰੀਕੇ ਨਾਲ ਫੈਲਾ ਦਿਆਂਗੇ, ਆਸਾਨੀ ਨਾਲ ਇਹ ਸੈੱਟ ਹੋ ਜੂ ਸਾਰੇ ਬ੍ਰੈਡ ਦੇ ਪੀਸ 'ਤੇ। ਤੇ ਉੱਪਰੋਂ ਆਪਾਂ ਦੂਜਾ ਟੁਕੜਾ ਰੱਖ ਦਿਆਂਗੇ, ਹਲਕਾ ਜਿਹਾ ਪ੍ਰੈਸ ਕਰ ਦਿਆਂਗੇ। ਦੇਖੋ ਜੀ, ਤੁਸੀਂ ਇਹਨੂੰ ਮਲਾਈ ਸੈਂਡਵਿਚ ਵੀ ਕਹਿ ਸਕਦੇ ਹੋ। ਬਿਲਕੁਲ ਇਹ ਇਸ ਤਰੀਕੇ ਨਾਲ ਬਣ ਕੇ ਤਿਆਰ ਹੋ ਗਈ। ਦੇਖੋ ਕਿਨਾਰੀਆਂ ਤੋਂ ਵੀ। ਲਓ ਜੀ, ਸਾਰੇ ਇਸ ਤਰੀਕੇ ਨਾਲ ਜਿਹੜੇ ਮੈਂ ਤਿਆਰ ਕਰ ਲੂੰਗੀ ਝਟਪਟ। ਤੇ ਇਹਨਾਂ ਨੂੰ ਬਣਾ ਕੇ ਤੁਸੀਂ ਥੋੜ੍ਹਾ ਜਿਹਾ ਟਾਈਮ ਫਰਿੱਜ 'ਚ ਵੀ ਰੱਖ ਸਕਦੇ ਹੋ, 5-7 ਮਿੰਟ, ਜੇ ਮਲਾਈ ਥੋੜ੍ਹੀ ਜਿਹੀ ਮੈਲਟ ਹੁੰਦੀ ਹੋਈ ਵੀ ਗਰਮੀ ਬਹੁਤ ਜ਼ਿਆਦਾ। ਪਰ ਮੈਂ ਨਾਲ ਦੀ ਨਾਲ ਇਸ ਤਰੀਕੇ ਨਾਲ ਹੀ ਇਹਨਾਂ ਨੂੰ ਤਿਆਰ ਕਰ ਲੂੰਗੀ। ਦੇਖੋ, ਜਿਹੜੀ ਆਪਾਂ ਇਹ ਚਾਸ਼ਨੀ ਬਣਾਈ ਸੀ, ਇਹਦੇ ਵਿੱਚ ਇੱਕ ਪੀਸ ਹੈ ਜਿਹੜਾ ਆਪਾਂ ਇਸ ਤਰੀਕੇ ਨਾਲ ਡਿਪ ਕਰਾਂਗੇ। ਸਾਰੀਆਂ ਕਿਨਾਰੀਆਂ ਤੋਂ ਵੀ ਦੇਖੋ ਕਿੰਨਾ ਵਧੀਆ ਇਹਦਾ ਕਲਰ ਆਇਆ। ਚੰਗੇ ਤਰੀਕੇ ਨਾਲ ਦੇਖੋ ਇਹ ਸੈੱਟ ਹੋ ਗਿਆ। ਹਲਕਾ ਜਿਹਾ ਇਹਨੂੰ ਪ੍ਰੈਸ ਕਰ ਦਿਆਂਗੇ। ਦੇਖੋ ਜੀ, ਹੁਣ ਆਪਣੇ ਕੋਲੇ ਹੈਗਾ ਇੱਥੇ ਨਾਰੀਅਲ ਦਾ ਬਰਾਦਾ। ਇੱਕ ਖੁੱਲ੍ਹੀ ਪਲੇਟ ਦੇ ਵਿੱਚ ਆਪਾਂ ਇਸ ਤਰੀਕੇ ਨਾਲ ਐਡ ਕਰ ਲਿਆ ਸੀ ਤੇ ਉੱਪਰੋਂ ਹੈ ਜਿਹੜਾ ਆਪਾਂ ਨਾਰੀਅਲ ਦੇ ਬਰਾਦੇ ਦੀ ਕੋਟਿੰਗ ਕਰ ਦਿਆਂਗੇ। ਸਾਰੇ ਇਸ ਤਰੀਕੇ ਨਾਲ ਮੈਂ ਤਿਆਰ ਕਰ ਕਰਕੇ ਇੱਕ ਪਲੇਟ 'ਚ ਰੱਖ ਲੂੰਗੀ। ਦੇਖੋ।
ਤੇ ਸਾਰੇ ਮਲਾਈ ਸੈਂਡਵਿਚ ਆਪਣੇ ਬਿਲਕੁਲ ਬਣ ਕੇ ਤਿਆਰ ਹੋ ਗਏ ਜੀ। ਮੈਂ ਤਾਂ ਇਹਨਾਂ ਨੂੰ ਮਲਾਈ ਸੈਂਡਵਿਚ ਦਾ ਹੀ ਨਾਂ ਦੇਤਾ। ਤੇ ਉੱਪਰੋਂ ਆਪਾਂ ਥੋੜ੍ਹਾ ਜਿਹਾ ਨਾਰੀਅਲ ਦਾ ਬਰਾਦਾ ਜਿਹੜਾ ਹੋਰ ਐਡ ਕਰ ਦਿਆਂਗੇ ਤੇ ਉੱਪਰੋਂ ਮੈਂ ਗਾਰਨਿਸ਼ ਕਰ ਦੂੰਗੀ ਪਿਸਤਿਆਂ ਨਾਲ, ਕਿਉਂਕਿ ਪਿਸਤਿਆਂ ਨੂੰ ਥੋੜ੍ਹਾ ਜਿਹਾ ਦਰਦਰਾ ਜਿਹਾ ਮੈਂ ਇਸ ਤਰੀਕੇ ਨਾਲ ਕੁੱਟ ਲਿਆ ਸੀਗਾ, ਇਹ ਐਡ ਕਰ ਦਿਆਂਗੇ। ਤੇ ਜੇ ਤਾਂ ਤੁਸੀਂ ਬਜਟ ਦੇ ਵਿੱਚ ਬਣਾਉਣਾ ਚਾਹੁੰਦੇ ਹੋ, ਫਿਰ ਤਾਂ ਤੁਸੀਂ ਮੇਰੇ ਵਾਂਗੂ ਇੱਥੇ ਟੂਟੀ ਫਰੂਟੀ ਹੈ ਜਿਹੜੀ ਐਡ ਕਰ ਸਕਦੇ ਹੋ, ਘਰ ਦੇ ਵਿੱਚ ਹੁੰਦੀ ਹੈ, ਹੈ ਨਾ? ਆਪਾਂ ਆਈਸਕ੍ਰੀਮ ਵਗੈਰਾ ਬਣਾਉਂਦੇ ਰਹਿੰਦੇ ਹਾਂ, ਇਹਦੇ ਨਾਲ ਗਾਰਨਿਸ਼ ਕਰ ਦਿਆਂਗੇ। ਰੈੱਡ ਕਲਰ ਦਾ ਯੈਲੋ ਦੇ ਨਾਲ ਕੰਬੀਨੇਸ਼ਨ ਬਹੁਤ ਵਧੀਆ ਲੱਗਦਾ। ਤੇ ਜੇ ਤੁਹਾਡੇ ਕੋਲ ਸਟ੍ਰਾਬੇਰੀ ਹੋਈ ਜਾਂ ਤੁਹਾਡੇ ਕੋਲੇ ਮਤਲਬ ਚੈਰੀਜ਼ ਹੋਈਆਂ, ਤਾਂ ਤੁਸੀਂ ਉਹ ਵੀ ਐਡ ਕਰ ਸਕਦੇ ਹੋ, ਉਹਦੇ ਨਾਲ ਵੀ ਗਾਰਨਿਸ਼ ਕਰ ਸਕਦੇ ਹੋ। ਤੇ ਲਓ ਜੀ, ਬਿਨਾਂ ਅੱਗ ਬਾਲੇ ਬਿਲਕੁਲ ਬਜਟ ਦੇ ਵਿੱਚ ਰਹਿੰਦੇ ਹੋਏ ਰੈਸਪੀ ਹੈ ਜਿਹੜੀ ਆਪਾਂ ਝਟਪਟ ਤਿਆਰ ਕਰ ਲਈ ਹੈ। ਖਾਣ ਦੇ ਵਿੱਚ ਇੰਨੀ ਜ਼ਿਆਦਾ ਟੇਸਟੀ ਲੱਗਦੀ ਹੈ ਨਾ ਵੀ ਜੇਕਰ ਤੁਸੀਂ ਇੱਕ ਵਾਰੀ ਬਣਾ ਲਈ ਤਾਂ ਬਾਰ-ਬਾਰ ਬਣਾਓਗੇ। ਘਰੇ ਮਹਿਮਾਨ ਆਉਂਦੇ ਆ ਤਾਂ ਤੁਸੀਂ ਇਹ ਰੈਸਪੀ ਬਣਾ ਕੇ ਸਰਵ ਕਰੋਗੇ ਨਾ, ਤੁਹਾਡੀ ਤਾਰੀਫ ਹੀ ਕਰਨਗੇ ਸਾਰੇ ਜਣੇ।
ਤੈਨੂੰ ਵੀ ਖਵਾਉਣੀ ਹੈ ਪੁੱਤ, ਹਰ ਖਾ ਕੇ ਦੱਸੀ ਕਿਵੇਂ ਬਣੀ ਹੈ, ਠੀਕ ਹੈ? ਤੂੰ ਵੀ ਖਾਣੀ ਹੈ? ਲੈ ਤੂੰ ਥੋੜ੍ਹੀ ਜਿਹੀ ਖਾ ਲਾ। ਕਿਵੇਂ ਬਣੀ ਹੈ?
ਪੂਰੀ ਟੇਸਟੀ।
ਪੂਰੀ ਟੇਸਟੀ ਬਣੀ ਹੈ?
ਹਾਂ।
ਤੇ ਤੁਸੀਂ ਵੀ ਝਟਪਟ ਇਸ ਤਰੀਕੇ ਨਾਲ ਜੇ ਮਠਿਆਈ ਹੈ ਜਿਹੜੀ ਘਰ ਦੇ ਵਿੱਚ ਬਿਨਾਂ ਅੱਗ ਬਾਲੇ ਬਣਾ ਸਕਦੇ ਹੋ, ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਿਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਕਿਸੇ ਨੈਕਸਟ ਰੈਸਪੀ ਦੇ ਨਾਲ, ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਮੈਂ ਚਾਹੁੰਦੀ ਹਾਂ ਜੀ ਇਹ ਰੈਸਪੀ ਤੁਸੀਂ ਮੇਰੇ ਤੋਂ ਵੀ ਜ਼ਿਆਦਾ ਵਧੀਆ ਘਰ ਦੇ ਵਿੱਚ ਤਿਆਰ ਕਰ ਲਓ। ਉਹਦੇ ਲਈ ਇੱਕ ਦੋ ਗੱਲਾਂ ਦਾ ਜ਼ਰੂਰ ਧਿਆਨ ਰੱਖਿਓ। ਇੱਕ ਤਾਂ ਜਦੋਂ ਬ੍ਰੈਡ ਨੂੰ ਇਸ ਤਰੀਕੇ ਨਾਲ ਚਾਸ਼ਨੀ 'ਚ ਭਿਉਣਾ ਤਾਂ ਜ਼ਿਆਦਾ ਟਾਈਮ ਭਿਉਂ ਕੇ ਨਹੀਂ ਰੱਖਣਾ, ਕਿਉਂਕਿ ਇਹ ਟੁੱਟ ਸਕਦਾ। ਤੇ ਜਿਹੜਾ ਇਹ ਮਾਵਾ ਬਣਾਇਆ, ਇਹਨੂੰ ਫਰਿੱਜ ਦੇ ਵਿੱਚ ਜ਼ਰੂਰ ਰੱਖ ਦਿਓ।